ਵਾਹਿਗੁਰੂ ਜੀ, ਨੇੜੇ ਹੋ।
ਸਾਰੀ ਵੀਡੀਓ ਖਰਾਬ ਕਰਤੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈਆਂ ਦੀ ਫਰਮਾਇਸ਼ ਸੀਗੀ ਵੀ ਬਾਬਾ ਜੀ ਰੋਜ਼ ਵੀਡੀਓ ਪਾਇਆ ਕਰ, ਪਰ ਮਜਬੂਰੀਆਂ ਵਿੱਚ ਟਾਈਮ 'ਚ ਘੱਟ ਹੁੰਦਾ। ਅਤੇ ਆਹ ਦੇਖੋ ਬੱਚੇ ਦਿਖਾ ਦੇਣਾ, ਆਹ ਬੱਚੇ ਇੱਕੋ ਦੂਰ ਰੱਖ ਮਾੜਾ ਜਿਹਾ, ਆਹ ਬੱਚੇ ਇੱਕੇ ਝੋਲੀ ਦੇ ਨੇ ਅਤੇ ਇਹਦਾ ਇਹਦਾ ਕਿੰਨਾ ਫਰਕ ਹੈ ਦੇਖ ਲਓ। ਕਿਉਂ ਇਹਨੂੰ ਥੋੜ੍ਹਾ ਜਿਹਾ ਨੁਕਸ ਪੈ ਗਿਆ, ਤੁਹਾਨੂੰ ਮੈਂ ਦਿਖਾਉਣ ਲੱਗਿਆ। ਦੇਖੋ ਇਹਨੂੰ ਕੀ ਕਰਿਆ ਨਾ, ਇਸ ਤਰ੍ਹਾਂ ਕਰਕੇ ਦੇਖੋ, ਤੁਸੀਂ ਕੱਪੜਾ ਵੀ ਲੈ ਲਓ ਅਤੇ ਕੱਪੜੇ ਦੇ ਉੱਤੇ ਇਹਨੂੰ ਇਸ ਤਰ੍ਹਾਂ ਕਰਕੇ ਬਿੱਠ ਬੁੱਠ ਨਹੀਂ ਕਰਦਾ। ਅਤੇ ਇਹਦੇ ਅੰਦਰ ਮੈਂ ਕੱਲ੍ਹ ਕੀ, ਨੇੜੇ ਲਾ ਕੈਮਰਾ ਉਹਦੇ, ਮੇਰੇ ਕੰਨੀ ਕਰ, ਮੇਰੇ ਕੰਨੀ ਕਰਨਾ।
ਚੁੱਪ ਕਰ ਜਾਣਾ। ਹਾਂਜੀ।
ਇਹ ਨੇੜੇ ਮਤਲਬ ਇਹਦੇ ਕੱਲ੍ਹ ਮੈਂ ਸੰਭਾਲਿਆ, ਜਦੋਂ ਕੱਲ੍ਹ ਸੰਭਾਲਿਆ ਇਹਨੂੰ ਕੀ ਕਰਿਆ ਨਾ, ਇਹ ਬੱਚਾ ਜਿਹੜਾ ਸੀਗਾ ਇਹਦੇ ਥੱਲਿਓਂ ਇੱਥੋਂ ਗਲਾ ਪੱਕਿਆ ਪਿਆ ਸੀ ਇਸ ਜਗ੍ਹਾ ਤੋਂ। ਆਹ ਜਗ੍ਹਾ ਆਹ ਦੇ ਗੰਢ ਬਣੀ ਪਈ ਹੈ ਨਾ ਇੱਥੇ, ਆਹ ਗੰਢ ਬਣੀ ਪਈ ਹੈ ਇਸ ਜਗ੍ਹਾ 'ਤੇ, ਅਤੇ ਦਾਣੇ ਲੈਂਦਾ ਨਹੀਂ ਸੀਗਾ। ਅਤੇ ਕੱਲ੍ਹ ਮੈਂ ਜਦੋਂ ਦੇਖਿਆ ਅਤੇ ਫਿਰ ਮੈਂ ਆਖਿਆ ਵੀ ਇਹ ਦਾਣੇ ਕਿਉਂ ਨਹੀਂ ਲੈਂਦਾ। ਫਿਰ ਵੀਰ ਜੀ ਮੈਂ ਇਹਦੇ ਨੇੜੇ ਲਾ ਅਤੇ ਇਹਦੇ ਅੰਦਰੋਂ ਇਸ ਤਰ੍ਹਾਂ ਆ ਜਾਏ ਚੱਕ ਕੇ ਮੈਂ ਜਦੋਂ ਆਹ ਦਿਖਾਈ ਵੀ ਇਹ ਆਹ ਦੇਖੋ, ਇਹ ਆਹ ਇਸ ਤਰ੍ਹਾਂ ਚਿੱਟਾਪਣ ਬਣਿਆ ਪਿਆ। ਦੇਖ, ਆਹ ਦੇਖ, ਇਹ ਆਹ ਦੇਖੋ ਵੀਰ ਜੀ, ਇਹ ਆਹ ਦੇਖੋ ਜਿਹੜਾ ਆਹ ਚਿੱਟਾਪਣ ਹੈ, ਇਹ ਤੁਸੀਂ ਕਾਹਦੇ ਨਾਲ ਕੱਢਣਾ? ਇਹ ਕੱਢਣਾ ਤੁਸੀਂ ਮੋਚਨੇ ਨਾਲ। ਇਹ ਮਾਰ ਤਾਂ ਲਿਓ ਉਹਨਾਂ ਨੂੰ। ਇਹ ਆਹ ਦੇਖ, ਇਹਨੂੰ ਇਸ ਤਰ੍ਹਾਂ ਕਰਕੇ ਥੱਲਿਓਂ ਦੱਬੋ ਤੇ ਆਹ ਦੇਖ, ਇਹ ਆਹ ਚਿੱਟਾਪਣ ਨਿਕਲ ਗਿਆ। ਆਹ ਦੇਖੋ ਵੀਰ ਜੀ, ਆਹ ਦੀਂਦਾ, ਆਹ ਦੇਖ ਲਓ ਕਿੰਨਾ ਨਿਕਲਿਆ। ਆਹ ਦੇਖੋ, ਇਸ ਤਰ੍ਹਾਂ ਕਰਕੇ ਗਲਾ ਇਹਦਾ ਸੁੱਜਿਆ ਪਿਆ ਸੀ ਅਤੇ ਠੀਕ। ਇਹ ਕੱਲ੍ਹ ਮੈਂ ਮੈਨੂੰ ਦਾਣੇ ਦਿੱਤੇ, ਆਹ ਦਾਣੇ ਦਿੱਤੇ ਛੋਲੇ ਅਤੇ ਨਹੀਂ ਨਹੀਂ ਲੰਘੇ ਮੇਰੇ ਕਨੀ ਕਰ ਰਿਹਾ। ਆਹ ਦੇਖੋ ਕਿੰਨਾ ਜੰਮਿਆ ਪਿਆ ਗਲਾ ਇਹਦਾ। ਅਤੇ ਇਹਨੂੰ ਤੁਸੀਂ ਕੀ ਕਰਨਾ, ਕਿਸੇ ਮੋਚਨੇ ਨਾਲ ਇਹ ਤਾਂ ਇਸ ਤਰ੍ਹਾਂ ਥੱਲਿਓਂ ਥੱਲਿਓਂ ਇਹਦਾ ਇਸ ਤਰ੍ਹਾਂ ਦੇਖ ਕੇ ਵੀ ਹੈਗਾ ਇਹਦੇ ਚਿੱਟਾਪਣ ਕਿ ਨਹੀਂ, ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਜ਼ਰੂਰ ਇਹਨੂੰ ਮੋਚਨੇ ਨਾਲ ਕੱਢੋ। ਮੇਰੇ ਕੋਲ ਮੈਨੂੰ ਤਾਂ ਤਰੀਕਾ ਹੈਗਾ ਕੱਢਣ ਦਾ। ਅਤੇ ਵੀਰ ਜੀ ਇਹਨੂੰ ਕੀ ਕਰਨਾ ਨਾ, ਤੁਸੀਂ ਮੋਚਨੇ ਨਾਲ ਕੱਢਣਾ, ਮੋਚਨਾ ਹੁੰਦਾ ਜਾਂ ਕਿਸੇ ਚੀਜ਼ ਨਾਲ, ਇਹ ਚਿੱਟਾ ਜਿਹਾ ਪਣ ਕੱਢ ਦਿਓ। ਉਦੋਂ ਬਾਅਦ ਉਦੋਂ ਬਾਅਦ ਕੀ ਕਰਨਾ ਤੁਸੀਂ, ਇਹਨੂੰ ਤੁਸੀਂ ਰਸੌਂਤ ਲੈਣੀ ਹੈ, ਰਸੌਂਤ। ਅਤੇ ਇਹਨੂੰ ਰਸੌਂਤ ਲੈ ਕੇ ਜਿੱਥੇ ਇਹ ਕੋਈ ਜ਼ਖਮ ਹੋਇਆ ਜਾਂ ਤੁਸੀਂ ਕੱਢਿਆ ਇਹ ਵੀ ਚੀਜ਼, ਅਤੇ ਇਹਨੂੰ ਰਸੌਂਤ ਦੇ ਭਿਉਂ ਕੇ ਰਸੌਂਤ ਨੂੰ ਵਧੀਆ ਰਸੌਂਤ ਇਹਦੇ ਦੋ ਚਾਰ ਤੁਪਕੇ ਪਾ ਦੇਣੇ ਆ, ਇਹਦੇ ਵਿੱਚ ਤੁਸੀਂ ਸਿੱਟ ਦੇਣੇ ਆ, ਦੋ ਚਾਰ ਤੁਪਕੇ ਮੂੰਹ 'ਚ ਸਿੱਟ ਦੇਣੇ ਆ। ਅਤੇ ਦਾਣੇ ਤੁਸੀਂ ਇਹਨੂੰ ਦੇਣੇ ਆ ਛੋਲਿਆਂ ਦੇ, ਜੇ ਤਾਂ ਹੱਥੀਂ ਦੇਣੇ ਪੈਣਗੇ, ਅਤੇ ਜੇ ਤਾਂ ਤੁਸੀਂ ਹੱਥੀਂ ਦੇਣੇ ਹੱਥੀਂ ਦੇ ਦਿਓ, ਲੰਘਾਉਂਦਾ ਜੇ ਚੋਗਾ ਲੈਂਦਾ ਤਾਂ ਵਧੀਆ, ਅਤੇ ਨਹੀਂ ਫਿਰ ਤੁਸੀਂ ਇਹਨੂੰ ਮਿਕਸੀ 'ਚ ਪੀਹ ਕੇ ਕਿਸੇ ਬਰੀਕ 'ਚ ਅਤੇ ਫਿਰ ਕਿਸੇ ਪਾਇਪ ਜੀ ਨਾਲ ਢਿੱਡ ਇਹਦਾ ਭਰੋ ਅਤੇ ਫਿਰ ਇਹ ਵੀਰ ਜੀ ਠੀਕ ਹੋਆ। ਦੇਖੋ ਕੱਲ੍ਹ ਨਾਲੋਂ ਅੱਜ ਠੀਕ ਹੈ ਇਹ। ਕਿਉਂ ਅੱਜ ਇਹਦਾ ਮੈਂ ਜਿਹੜਾ ਆਹ ਚਿੱਟਾ ਜਿਹਾ ਸੀ ਅਤੇ ਗੰਢ ਵੱਜੀ ਪਈ ਸੀ ਇਸ ਜਗ੍ਹਾ 'ਤੇ, ਇਹ ਇਸ ਜਗ੍ਹਾ 'ਤੇ ਨਾ ਆਹ ਦੇਖੋ ਕਿੰਨੀ ਗੰਢ ਹਜੇ ਵੀ ਦਿਖਾਈ ਦਿੰਦੀ ਹੈ ਇਸ ਜਗ੍ਹਾ 'ਤੇ, ਆਹ ਜਗ੍ਹਾ 'ਤੇ ਗੰਢ। ਕੱਲ੍ਹ ਇਹਦੇ ਦਾਣਾ ਨਹੀਂ ਲੰਘਦਾ ਸੀ ਇੱਕ ਵੀ, ਅਤੇ ਅੱਜ ਦੇਖੋ ਮੈਂ ਇਹਨੂੰ ਠੀਕ ਹੋ ਕੱਲ੍ਹ ਨਾਲੋਂ ਅੱਜ ਫਿਰ ਠੀਕ ਆ। ਅਤੇ ਚਿੱਟਾ ਜਿਹਾ ਪਣ ਹਜੇ ਵੀ ਨਿਕਲਦਾ, ਦੇਖੋ ਚਿੱਟਾ ਜਿਹਾ ਪਣ, ਠੀਕ ਹੈ ਨਾ। ਇਹ ਇਸ ਤਰ੍ਹਾਂ ਕਰਕੇ ਵੀਰ ਜੀ ਇਹ ਇਹ ਜੰਮਾ ਰੇਸ਼ਾ ਬਣ ਜਾਂਦਾ। ਆਹ ਦੇਖੋ, ਆਹ ਦੇਖੋ ਇਸ ਤਰ੍ਹਾਂ ਕਰਕੇ ਆਹ ਦੇਖੋ ਆਹ ਨਿਕਲ ਗਿਆ ਨਾ ਆਹ ਰੇਸ਼ਾ। ਤੁਸੀਂ ਇਹ ਕੱਢੋ ਤੁਸੀਂ ਮੋਚਨੇ ਨਾਲ ਜਾਂ ਕਿਸੇ ਨਾਲ, ਇਹ ਰੇਸ਼ਾ ਜਦੋਂ ਕੱਢ ਨਿਕਲ ਉੱਤੋਂ ਦੀ ਤੁਸੀਂ ਰਸੌਂਤ ਪਾ ਦਿਓ ਅਤੇ ਵੀਰ ਜੀ ਇਹ ਠੀਕ ਹੋ ਜਾਊਗਾ। ਅਤੇ ਇੰਨੀ ਕੁ ਮੇਰੀ ਜਾਣਕਾਰੀ ਹੈ। ਅਤੇ ਪਹਿਲੀ ਗੱਲ ਤਾਂ ਵੀਰ ਜੀ ਮੇਰਾ ਜਿੰਨੇ ਵੀ ਮੇਰੇ ਕਬੂਤਰਾਂ ਵਾਲੇ ਵੀਰ ਨੇ, ਵੱਡੇ ਵੀਰ, ਛੋਟੇ ਵੀਰ, ਅਤੇ ਮੈਨੂੰ ਇੰਨਾ ਪਿਆਰ ਦਿੱਤਾ ਕਿਉਂ ਮੈਂ ਵੀ ਤੁਹਾਨੂੰ ਤਣੋ ਮਣੋ ਆਪਣੀ ਜੋ ਵੀ ਮੇਰੇ ਕੋਲ ਸੀਗੀ ਜਿੰਨੀ ਕੁ ਜਾਣਕਾਰੀ ਹੈ ਮੈਂ ਤੁਹਾਡੇ ਤੋਂ ਕੁਛ ਨਹੀਂ ਲੁਕੋਇਆ। ਅਤੇ ਸਾਰੇ ਵੀਰਾਂ ਨੇ ਮੈਨੂੰ ਪੂਰਾ ਪਿਆਰ ਦਿੱਤਾ ਵੱਧ ਤੋਂ ਵੱਧ। ਅਤੇ ਜਿਹੜੀ ਮੇਰੀ ਵੀਡੀਓ ਇੱਕ ਮੈਂ ਆਲੂ ਬੁਖਾਰੇ ਦੀ ਪਾਈ ਸੀ, ਉਦੋਂ ਤਾਂ ਉਦੋਂ ਤਾਂ ਮੈਨੂੰ ਇੰਨਾ ਪਿਆਰ ਦਿੱਤਾ ਅਤੇ ਲਾਇਕ ਕਰੇ ਅਤੇ ਮੇਰਾ ਚੈਨਲ ਵੀਰ ਜੀ ਤੁਹਾਡੇ ਕਿਰਪਾ ਨਾਲ ਮੇਰਾ ਚੈਨਲ ਚੱਲਿਆ। ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਕਰੇ। ਸਭ ਦੇ ਚੈਨਲਾਂ ਨੂੰ ਤੁਸੀਂ ਫੋਲੋ ਕਰਿਆ ਕਰੋ, ਚੰਗੀਆਂ ਵੀਡੀਓ ਦੇਖਿਆ ਕਰੋ, ਮੇਰੀ ਹਰ ਵੀਡੀਓ ਦੇਖਿਆ ਕਰੋ। ਹਰ ਵੀਡੀਓ 'ਚ ਕੋਈ ਕੋਈ ਨਾ ਕੋਈ ਗੁਣ ਦੀ ਗੱਲ ਹੋਊਗੀ, ਬਿਨਾਂ ਗੁਣ ਤੋਂ ਮੇਰੀ ਕੋਈ ਵੀਡੀਓ ਨਹੀਂ ਹੋਊਗੀ। ਕੋਈ ਗੰਦੀ ਮੰਦੀ ਵੀਡੀਓ ਮੈਂ ਪਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਅਤੇ ਜਿੰਨੀ ਵੀ ਵੀਡੀਓ ਪਾਊਂ ਮੈਂ, ਕੋਈ ਵੀ ਜਾਣਕਾਰੀ ਪਾਵਾਂ ਤਾਂ ਵਧੀਆ 'ਚ ਮੈਂ ਆਪਦੀ ਵਧੀਆ ਤੋਂ ਵਧੀਆ ਪਾਉਣ ਦੀ ਕੋਸ਼ਿਸ਼ ਕਰੂੰਗਾ। ਕਿਉਂ ਇੱਕ ਤਾਂ ਮੈਨੂੰ ਪ੍ਰੋਬਲਮ ਇਹ ਹੈ ਵੀ ਮੇਰੀ ਪੋਤੀ ਵੀਡੀਓ ਪਾਉਂਦੀ ਹੈ, ਮੈਨੂੰ ਥੋੜ੍ਹਾ ਜਿਹਾ ਤਜਰਬਾ ਘੱਟ ਹੈ, ਅਤੇ ਉਹ ਹੀ ਵੀਡੀਓ ਬਣਾ ਬਣਾ ਵੀ ਲੈਂਦਾ ਮੈਂ, ਬਣਾ ਤਾਂ ਲੈਤੀ, ਛੋਟੀ ਪੋਤੀ ਨੇ ਮੈਨੂੰ ਸਹਿਯੋਗ ਦਿੱਤਾ ਅਤੇ ਹੁਣ ਪ ਪਾਉਂਦੀ ਹੈ ਵੱਡੀ ਪੋਤੀ, ਅਤੇ ਪਾਉਣ ਦੀ ਮੈਨੂੰ ਦਿੱਕਤ ਆ ਜਾਂਦੀ ਹੈ, ਨਹੀਂ ਮੈਂ ਹਰ ਰੋਜ਼ ਵੀਡੀਓ ਪਾਵਾਂ। ਅਤੇ ਵੀਰ ਜੀ ਰੋਜ਼ ਤਾਂ ਦੇਖੋ ਕਬੂਤਰਾਂ ਦੀ ਨਹੀਂ ਪੈਂਦੀ, ਕੋਈ ਨਾ ਕੋਈ ਜਾਣਕਾਰੀ ਹੋਰ ਵੀ ਮੈਨੂੰ ਵੀਡੀਓ ਪਾਉਣੀਆਂ ਪੈਂਦੀਆਂ। ਅਤੇ ਧੰਨਵਾਦ ਤੁਹਾਡੇ ਵੀਰਾਂ ਦੇ, ਅਤੇ ਵੱਧ ਤੋਂ ਵੱਧ ਤੁਸੀਂ ਮੈਨੂੰ ਪਿਆਰ ਦਿਆ ਕਰੋ, ਹਰੇਕ ਵੀਡੀਓ ਮੇਰੀ ਜ਼ਰੂਰ ਦੇਖਿਆ ਕਰੋ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।